ਦੂਤ ਕਹਿੰਦੇ ਇਹ ਬੂਏ ਚੋਂ ਲੰਘਾ ਦਿਓ ਉਹ ਬੂਆ ਬੰਦ ਹੋ ਗਿਆ ਮੇਰੇ ਲਈ ਕਿਉਂਕਿ ਨਾਮ ਨਹੀਂ ਜਪਿਆ ਅਗਲਾ ਬੂਆ ਆ ਗਿਆ ਕਹਿੰਦੇ ਇਹਦੇ ਚੋਂ ਲੰਘਾ ਦਿਓ ਉਹ ਵੀ ਬੰਦ ਹੋ ਗਿਆ ਕਹਿੰਦੇ ਜਪਿਆ ਤੇ ਹੈ ਪਰ ਮਨ ਕਰਕੇ ਨਹੀਂ ਜਪਿਆ ਦੂਤ ਕਹਿੰਦੇ ਅਗਲੇ ਪੂਏ 'ਚੋਂ ਲੰਘਾ ਦਿਓ ਉਹਦੇ 'ਚੋਂ ਲੰਘਾਣ ਲੱਗੇ ਕਹਿੰਦੇ ਇੱਥੋਂ ਵੀ ਲੰਘਣਾ ਨਹੀਂ ਐਨੇ ਕੋਈ ਪੁੰਨ ਦਾਣ ਹੀ ਨਹੀਂ ਕੀਤੇ ਦੂਤ ਕਹਿੰਦੇ ਆ ਚੌਥੇ ਪੂਏ 'ਚੋਂ ਲੰਘਾ ਦਿਓ ਕਹਿੰਦੇ ਨਿੰਦਿਆ ਵਿੱਚ ਲੋਕਾਂ ਦੀਆਂ ਕਮਜ਼ੋਰੀਆਂ ਦਵਾਂ ਨੂੰ ਲੜਾ ਕੇ ਰਸ ਲੈਣਾ ਇਹ ਕਮਜ਼ੋਰੀਆਂ ਲਾਈਫ ਦੀ ਕਿਸੇ ਦੀ ਕਿਸੇ ਨਾਲ ਕਰਾ ਕੇ ਲੜਾਈ ਉਹਦਾ ਸਵਾਦ ਮੰਨਣਾ ਕਹਿੰਦੇ ਪਾਠ ਬਹੁਤ ਕੀਤੇ ਐ ਨਾਮ ਜਪਿਆ ਪਰ ਇਹ ਇਹਨਾਂ ਚੱਕਰਾਂ 'ਚ ਨਹੀਂ ਲੱਗਦਾ ਮੰਜਮਾ ਬੂਆ ਆ ਗਿਆ ਕਹਿੰਦੇ ਇੱਥੋਂ ਲੰਗਾ ਦਿਓ ਲੰਗਾਉਣ ਲੱਗੇ ਕਹਿੰਦੇ ਇੱਥੋਂ ਵੀ ਨਹੀਂ ਲੰਗਾਉਣਾ ਏ ਤੇ ਕਾਰੋਬਾਰ ਤੇ ਮਾਇਆ ਜੋਗਾ ਹੀ ਰਹਿ ਗਿਆ ਕਹਿੰਦੇ ਖੀਰਲਾ ਬੂਆ ਰਹਿ ਗਿਆ ਉਸ ਬੂਏ ਚੋਂ ਫਿਰ ਕੋਈ ਨਾ ਰੋਗ ਸਕਿਆ ਉਹ ਕਿਹੜਾ ਬੂਆ ਸੀ ਗੁਰੂ ਦੇ ਵਰਕੇ ਪਾੜਨ ਵਾਲਾ ਬੂਆ ਇੱਕ ਗੱਲ ਜਿਕਰਾ ਦਿਓ ਪਿਆਰ ਦੇ ਸਤਿ ਸ੍ਰੀ ਅਕਾਲ ਉਸ ਹੀ ਵਰਕੇ ਪੜਨ ਉਸ ਬੂਏ ਤੇ ਨੋਵਾ ਬਾਦਸ਼ਾਹ ਬੈਠਾ ਸੀ ਉਹ ਨੋਵਾ ਪਾਦਸ਼ਾਹ ਜਿਹੜਾ ਕਹਿੰਦਾ ਚਲੋ ਇਧਰੋਂ ਲੰਗਾ ਦਿਓ ਇਹਦੀਆਂ ਕਮੀਆਂ ਮੈਂ ਝੋਲੀ ਚ ਪਾਉਂਗਾ ਇਹਨੂੰ ਮੈਂ ਕੋਲੋਂ ਕਨਕਾ ਇਹ ਫੇਖੀ ਲੀ ਪੰਕਤੀ ਉਹ ਹੈ ਜੀ ਸੁਣਿਓ ਜੀ ਕਉ ਨਾਨਕ ਪ੍ਰਭ ਬਿਰਦ ਪਿਸ਼ਾਨੋ ਲਗਦੇ ਆਪ ਮੈਂ ਕੌਣ ਪਾਉ ਜੇਬੇ ਤੇ ਮਨ ਕੋ ਸੰਸਾ ਚੁੱਕੇ ਭੌਣੇ ਤੇ ਪਾਰ ਜਨਮ ਪਾਇ ਕਜ ਭਲੋ ਨਾ ਕੀਨ ਤਾ ਪੇ ਅਬੇ ਕਿ ਡਰੋਂ ਮਨ ਬਚ ਕਰਵ ਗਾਇ ਹੀ ਨਹੀਂ ਮਨ ਕਰਕੇ ਹਰ ਗੁਣ ਨਹੀਂ ਗਾਇ ਜੈ ਜੀ ਸੋਚ ਤਰੋਂ ਗੁਰਮਤ ਸੁਣ ਕਜ ਗਿਆਨ ਨਾ ਉਜਿਓ ਪਛੂ ਜਿਓ ਉਧਰ ਭਰ ਮੈਂ ਪਸ਼ੂ ਪੇਟ ਭਰਦਾ ਰਿਹਾ ਮੈਂ ਵੀ ਵੈਰਾਈਟੀਆਂ ਵੇਖ ਵੇਖ ਭਰਦਾ ਤੇ ਕਹਿੰਦੇ ਇੱਕ ਬੂਆ ਜਿਹਨੇ ਬਚਾ ਦਿੱਤਾ ਗੁਰੂ ਤੇਗ ਬਹਾਦਰ ਦੀ ਬਖਸ਼ਿਸ਼ ਦਾ ਬੂਆ ਕਉ ਨਾਨਕ ਪ੍ਰਭ ਬਿਰਦ ਪਛਾਨੋ ਉਹ ਸੀ ਬਿਰਦ ਦਾ ਬੂਆ ਬਖਸ਼ਿਸ਼ ਦਾ ਜਿੱਥੇ ਗੁਰੂ ਔਗਣ ਝੋਲੀ ਚ ਪਵਾ ਲੈਂਦਾ ਕੋਲੋਂ ਕੱਢ ਦਿਓ ਭਾਈ ਕਉ ਨਾ ਨਕ ਪ੍ਰਭ ਵਿਰਧ ਪਛਾਨ ਤਬ ਹੋਂ ਪਤ ਤਰੋਂ ਅਪ ਹੋਂ ਪਤ ਤ ਪਰ ਉਹ ਤਬ ਹੋਂ ਪਤ ਤ ਮੈਂ ਰੱਖੋ ਕਿਰਪਾ ਰੇ ਮੰਗਤ ਬੋਲੇ ਮੈਂ ਰੱਖ ਮੈਨੂੰ ਉਹ ਬੂਏ ਚ ਲੰਗਾ ਦੇ कृपा का मैं है मै रखो होर कोई राह नहीं मैं मै कोट पराध हमारे खंडो कोट पर हमारे खंडो कोट परा

ਖਵੋ ਕਹੋ ਨਾਨਕ ਪ੍ਰਭ ਦਰਦ ਪੇਸ਼ਾਨ ਤਬ ਹਉ ਪਰਤ ਪਰ ਮੈਂ ਰੱਖੋ ਕਿਰਪਾ ਤਾਰੇ ਮੈਂ ਮੰਗੋ ਮੈਂ ਰੱਖੋ ਕਿਰਪਾ ਕਿਉਂ ਮੈਂ ਬਾਦਸ਼ਾਹ ਉਸ ਬੂਏ ਚੋ ਲੰਗਾ ਦੇ